ਇਨਕਰੋਚਮੈਂਟ ਦੀ ਸਮੱਸਿਆ ਤੁਹਾਡੇ ਇੱਥੇ ਹੈਗੀ ਹੈ, ਇਸ ਇਲਾਕੇ 'ਚ ਬਹੁਤ ਜ਼ਿਆਦਾ ਹੈਗੀ ਹੈ ਤੇ ਪਿਛਲੀ ਵਾਰ ਅਸੀਂ ਇਸੀ ਰੋਡ ਦਾ ਦੇਖਿਆ ਸੀ।
ਇੱਕ ਟੀਮ ਐਨਕਰੋਚਮੈਂਟ ਦੀ, ਉਹ ਉਧਰ ਜਾਂਦੇ ਨੇ, ਤਦ ਤੱਕ ਇਹ ਲਗਾ ਲੈਂਦੇ ਨੇ।
ਐਮਸੀ ਵੱਡੀ ਹੈ ਕਿ ਜੀ ਸਟੇਟ ਗਵਰਨਮੈਂਟ ਵੱਡੀ ਹੁੰਦੀ ਹੈ ਜੀ?
ਨਾ ਕੋਈ ਸਟੇਟ ਗਵਰਨਮੈਂਟ ਵੱਡੀ ਹੁੰਦੀ, ਨਾ ਕੋਈ ਐਮਸੀ ਵੱਡੇ ਹੁੰਦੇ, ਲੋਕ ਵੱਡੇ ਹੁੰਦੇ ਨੇ ਜੀ।
ਅਸੀਂ ਉਹੀ ਦੇਖਦੇ ਹਾਂ, ਫਾਟਕ ਜਿਹੜਾ ਇੰਨਾ ਵਧੀਆ ਫਲਾਈਓਵਰ ਫਾਟਕ ਤੇ ਬਣ ਗਿਆ, ਉੱਥੇ ਐਂਬੂਲੈਂਸ ਵੀ ਫਸੀ ਹੁੰਦੀ ਹੈ, ਉੱਥੇ ਸਕੂਲ ਦੀਆਂ ਬੱਸਾਂ ਵੀ ਫਸੀਆਂ ਹੁੰਦੀਆਂ ਘੰਟਾ ਘੰਟਾ, ਡੇਢ ਡੇਢ ਘੰਟਾ, ਤੇ ਲੋਕ ਤਾਂ ਉੱਥੇ ਹੀ ਫਸੇ ਹੁੰਦੇ ਨੇ ਨਾ। ਜਿਹੜੇ ਲੋਕ ਵੱਡੇ ਨੇ, ਫਸੇ ਤਾਂ ਉਹੀ ਉੱਥੇ ਨੇ। ਸੀਐਸਸੀ ਢਕੋਲੀ, ਇਹਦੀ 2 ਸਾਲ 'ਚ ਕੋਈ ਅਪਗ੍ਰੇਡੇਸ਼ਨ ਜਾਂ ਕੋਈ ਉਹ ਕੀਤਾ ਹੀ ਨਹੀਂ ਗਿਆ।
ਇਹਦੇ ਵਿੱਚ ਜਨਰਲ ਫਿਜ਼ੀਸ਼ੀਅਨ ਵੀ ਅਵੇਲੇਬਲ ਨੇ ਤੇ ਕਾਫੀ ਹੱਦ ਤੱਕ ਇਹਦੇ ਵਿੱਚ ਬਹੁਤ ਇੰਪਰੂਵਮੈਂਟ ਆ, ਚਾਹੇ ਉਹ ਕੰਸਟਰਕਸ਼ਨ ਨੂੰ ਲੈ ਕੇ।
ਨਹੀਂ, ਆਬਾਦੀ ਦੇ ਹਿਸਾਬ ਨਾਲ ਤਾਂ ਜੀ ਹਾਲੇ ਵੀ ਬਹੁਤ ਅੰਡਰ ਹੈ ਉਹ।
ਕੀ ਕੀ ਕੰਮ ਤੁਸੀਂ ਅੱਜ ਕਹਿਣ ਵਾਲੇ ਹੋ ਆਪਣੇ ਉਮੀਦਵਾਰ ਨੂੰ, ਕਿਹੜੇ ਕਿਹੜੇ ਕੰਮ ਪੈਂਡਿੰਗ ਰਹਿੰਦੇ ਨੇ?
ਸੜਕਾਂ ਦੇ ਹਾਲਾਤ ਕਾਫੀ ਖਰਾਬ ਹੈ। ਇੱਕ ਮੇਨ ਰੋਡ ਤਾਂ ਅਸੀਂ ਬਣਵਾਤੀ ਹੈਗੀ, ਉਹਦਾ ਕੰਮ ਹੋ ਗਿਆ, ਬਾਕੀ ਛੋਟੀਆਂ ਸੜਕਾਂ ਦਾ ਕੰਮ ਹੈ। ਸਾਡੇ ਇਲੈਕਸ਼ਨਾਂ ਤੋਂ ਪਹਿਲੇ ਵੀ ਇਹੀ ਸਮੱਸਿਆ ਸੀ, ਵਿੱਚ ਕੁਝ ਰਿਮੂਵ ਹੋਈਆਂ, ਕੁਝ ਕਮੇਟੀ ਨੇ ਨਹੀਂ ਕਰਨ ਦਿੱਤੀਆਂ।
ਪ੍ਰਾਈਵੇਟ ਕੰਪਨੀਆਂ ਕਿੰਨੀਆਂ ਆ ਰਹੀਆਂ ਨੇ ਪੰਜਾਬ ਦੇ ਵਿੱਚ। ਪੰਜਾਬ ਲੈਵਲ ਤੇ ਬਹੁਤ ਕੰਮ ਹੋਏ ਨੇ, ਐਮਐਲਏ ਸਾਹਿਬ ਦੇ ਅੰਡਰ ਆਉਂਦੇ ਨੇ। ਢਕੋਲੀ ਸਾਡੇ ਜਿਹੜੀ ਆ ਬਾਹਰ ਮੇਨ ਰੋਡ ਹੈ, ਇਹਦਾ ਬਹੁਤ ਵੱਡਾ ਮਸਲਾ ਸੀ, ਹੁਣ ਬਹੁਤ ਸ਼ਾਨਦਾਰ ਤਰੀਕੇ ਨਾਲ ਇਹ ਰੋਡ ਤਿਆਰ ਕਰਵਾਈ ਹੈ। 100 ਤੋਂ ਵੱਧ ਨਵੇਂ ਟਿਊਬਵੈਲਾਂ ਦਾ ਇਹਨਾਂ ਨੇ, ਐਮਐਲਏ ਸਾਹਿਬ ਨੇ ਉਦਘਾਟਨ ਕੀਤਾ।
ਅਕਸਰ ਕੌਂਸਲ ਦੇ ਵਿੱਚ ਮੀਟਿੰਗ ਹੁੰਦੀ ਹੈ, ਪਰ ਮੀਟਿੰਗ ਦਾ ਕੋਈ ਨਤੀਜਾ ਨਹੀਂ ਨਿਕਲਦਾ।
ਪਰ ਜਦੋਂ ਇੰਟੈਂਸ਼ਨ ਹੀ ਨਹੀਂ ਹੈਗੀ ਜੀ ਕੰਮ ਕਰਨ ਦੀ, ਤਾਂ ਕੰਮ ਕਿਵੇਂ ਹੋਣਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Public Guardian News. ਜੇਕਰ ਗੱਲ ਕਰੀਏ Punjab lok Sabha election 2024 ਦੀ, ਤਾਂ ਮਾਹੌਲ ਇਸ ਵੇਲੇ ਪੂਰਾ ਭਖਿਆ ਹੋਇਆ ਹੈ ਔਰ ਇਸ ਵਕਤ ਅਸੀਂ ਜ਼ੀਰਕਪੁਰ ਦੇ ਢਕੋਲੀ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਅੱਜ Dr. Balbir Singh ਆ ਰਹੇ ਨੇ। ਇੱਕ ਪਾਸੇ ਸਾਡੇ ਸਿਹਤ ਮੰਤਰੀ ਨੇ, ਦੂਜੇ ਪਾਸੇ ਉਮੀਦਵਾਰ ਨੇ lok Sabha election 2024 ਦੇ। ਤਾਂ ਇੱਥੇ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵੀ ਔਰ ਆਮ ਲੋਕ ਵੀ ਪਹੁੰਚੇ ਹੋਏ ਨੇ। ਆਪੋ ਆਪਣੀਆਂ ਪ੍ਰੋਬਲਮਸ ਵੀ ਦੱਸੀਆਂ ਜਾਣਗੀਆਂ ਔਰ ਜੋ ਪਾਰਟੀ ਵੱਲੋਂ ਜੋ ਹੋਵੇਗਾ ਉਹ ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਹੀ। ਤਾਂ lok Sabha election 2024 ਨੂੰ ਲੈ ਕੇ ਅੱਜ ਸਾਡੇ ਨਾਲ ਵਾਰਡ ਨੰਬਰ 14 ਤੋਂ ਬਖਸ਼ੀ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕੀ ਕੁਝ ਗੱਲਾਂ ਅੱਜ ਹੋ ਸਕਦੀਆਂ ਨੇ ਜੇਕਰ ਸਿਹਤ ਮੰਤਰੀ ਆਉਂਦੇ ਨੇ। ਬਖਸ਼ੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਲਾਕੇ ਬਾਰੇ ਦੱਸੋ ਵੀ ਕੀ ਕੀ ਕੰਮ ਤੁਸੀਂ ਅੱਜ ਕਹਿਣ ਵਾਲੇ ਹੋ ਆਪਣੇ ਉਮੀਦਵਾਰ ਨੂੰ, ਕਿਹੜੇ ਕਿਹੜੇ ਕੰਮ ਪੈਂਡਿੰਗ ਰਹਿੰਦੇ ਨੇ?
ਸਰ, ਪਹਿਲਾ ਮੇਨ ਹੈ ਸੜਕਾਂ ਦਾ ਕੰਮ ਜੀ, ਕਿਉਂਕਿ ਸੜਕਾਂ ਦੇ ਹਾਲਾਤ ਕਾਫੀ ਖਰਾਬ ਹੈ। ਇੱਕ ਮੇਨ ਰੋਡ ਤਾਂ ਅਸੀਂ ਬਣਵਾਤੀ ਹੈਗੀ, ਉਹਦਾ ਕੰਮ ਹੋ ਗਿਆ, ਬਾਕੀ ਛੋਟੀਆਂ ਸੜਕਾਂ ਦਾ ਕੰਮ ਹੈ। ਔਰ ਇੱਕ ਹੋਰ ਮੇਨ ਕੰਮ ਇਹ ਹੈ ਕਿ ਸਾਡਾ ਫਾਟਕ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਉਹਦੇ ਕਰਕੇ ਬੜੀ ਦੁਨੀਆ ਨੂੰ ਇੰਤਜ਼ਾਰ ਕਰਨਾ ਪੈਂਦਾ ਹੈ, ਟ੍ਰੈਫਿਕ ਜਾਮ ਲੱਗਦੀ ਹੈ, ਠੀਕ ਹੈ ਜੀ, ਐਕਸੀਡੈਂਟਸ ਹੁੰਦੇ ਹੈ, ਪਰੇਸ਼ਾਨੀ ਹੈ ਆਉਣ ਜਾਣੇ ਵਾਲਿਆਂ ਨੂੰ ਕਿ ਭਾਈ ਜਿਹਨੇ ਜਾਣਾ ਘੰਟਾ ਪਹਿਲੇ ਘਰੋਂ ਨਿਕਲੇਗਾ ਤੇ ਆਪਣੀ ਮੰਜ਼ਿਲ 'ਤੇ ਪਹੁੰਚੇਗਾ। ਤਾਂ ਇੱਦਾਂ ਦੇ ਛੋਟੇ ਛੋਟੇ ਕਾਫੀ ਕੰਮ ਹੈਗੇ ਆ।
ਇਹ ਸਮੱਸਿਆ ਅੱਜ ਦੀ ਹੈ ਜਾਂ ਇਸ ਤੋਂ ਪਹਿਲਾਂ ਦੀ ਹੈ?
ਇਹ ਤਾਂ ਬਹੁਤ ਪੁਰਾਣੀ ਚੱਲੀ ਆ ਰਹੀ ਸਰ।
ਠੀਕ ਹੈ।
ਸਾਡੇ ਇਲੈਕਸ਼ਨਾਂ ਤੋਂ ਪਹਿਲੇ ਵੀ ਇਹੀ ਸਮੱਸਿਆ ਸੀ, ਵਿੱਚ ਕੁਝ ਰਿਮੂਵ ਹੋਈਆਂ, ਕੁਝ ਕਮੇਟੀ ਨੇ ਨਹੀਂ ਕਰਨ ਦਿੱਤੀਆਂ।
ਤੇ ਇਹ ਸਮੱਸਿਆ ਦਾ ਹੱਲ ਕੰਮ ਹੋ ਰਹੇ ਹੈ, ਪਰ ਨਹੀਂ ਵੀ ਹੋ ਰਹੇ।
ਯਾਨੀ ਵਿਧਾਨ ਸਭਾ ਇਲੈਕਸ਼ਨਾਂ 'ਚ ਵੀ ਇਹ ਮੁੱਦਾ ਰਿਹਾ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਪਰ ਕੰਮ ਨਹੀਂ ਹੋਇਆ ਇਹਦੇ ਤੇ।
ਇਹ ਰਹੇਗਾ ਜੀ, ਰਹਿਣਾ ਚਾਹੀਦਾ ਹੈ। ਕੰਮ ਇਹਦੇ ਤੇ ਨਹੀਂ ਹੋਇਆ।
ਕਾਫੀ ਚੀਜ਼ਾਂ ਜੀ ਇੰਪਰੂਵ ਵੀ ਹੋਈਆਂ ਨੇ।
ਕਾਫੀ ਇੰਪਰੂਵ ਕਾਫੀ ਹੋਈਆਂ, ਪਰ ਜਿਹਨੂੰ ਅਸੀਂ ਕਹਿੰਦੇ ਕਿ ਹਰ ਇੱਕ ਬੰਦਾ ਕਹੇਗਾ ਜੀ ਮੇਰਾ ਕੰਮ ਹੋ ਗਿਆ, ਉਹ ਨਹੀਂ ਹੋਇਆ।
ਜੀ ਜੀ।
ਮੈਂ ਸੰਜੀਵ ਬੰਸਲ, ਵਾਰਡ ਇੰਚਾਰਜ, 9 ਨੰਬਰ ਵਾਰਡ ਦਾ ਇੰਚਾਰਜ ਹਾਂ ਤੇ ਗੁਰੂ ਨਾਨਕ ਇਨਕਲੇਵ ਸੁਸਾਇਟੀ ਦਾ RW ਦਾ ਪ੍ਰੈਜ਼ੀਡੈਂਟ। ਦੇਖੋ ਜੀ, 2 ਸਾਲ ਪਹਿਲਾਂ ਇਸ ਪੰਜਾਬ ਦੀ ਸਰਕਾਰ ਆਈ ਹੈ, ਇਹਨਾਂ ਨੇ ਸਟੇਟ ਲੈਵਲ ਦੇ ਉੱਪਰ ਕਾਫੀ ਕੰਮ ਹੋਏ ਨੇ, ਜਿਵੇਂ ਤੁਹਾਡੀ ਬਿਜਲੀ ਦੀ ਮਾਫ ਕਰਨਾ, ਟੋਲ ਪਲਾਜ਼ੇ, ਬਿਜਲੀ ਦੇ ਬਿੱਲ ਮਾਫ ਕਰਨਾ, ਟੋਲ ਪਲਾਜ਼ਾ, ਤਾਂ ਕਾਫੀ ਹੋਰ ਬਹੁਤ ਇਹੋ ਜਿਹੇ ਕੰਮ ਨੇ ਜਿਹੜੇ ਆਪਾਂ ਨੂੰ ਪਤਾ ਹੀ ਸਰਕਾਰੀ ਨੌਕਰੀ, ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਪ੍ਰਾਈਵੇਟ ਕੰਪਨੀਆਂ ਕਿੰਨੀਆਂ ਆ ਰਹੀਆਂ ਨੇ ਪੰਜਾਬ ਦੇ ਵਿੱਚ। ਪੰਜਾਬ ਲੈਵਲ 'ਤੇ ਬਹੁਤ ਕੰਮ ਹੋਏ ਨੇ। ਜ਼ੀਰਕਪੁਰ ਲੈਵਲ ਦੇ ਉੱਪਰ ਵੀ ਕਾਫੀ ਕੰਮ, ਜਿਵੇਂ ਹੁਣ ਮੰਨ ਲਓ ਜਿਹੜੇ ਜਿਹੜੇ ਕੰਮ ਜਿਵੇਂ PWD ਦੇ ਕੰਮ ਨੇ, MLA ਸਾਹਿਬ ਦੇ ਅੰਡਰ ਆਉਂਦੇ ਨੇ। ਢਕੋਲੀ ਸਾਡੇ ਜਿਹੜੀ ਆ ਬਾਹਰ ਮੇਨ ਰੋਡ ਹੈ, ਇਹਦਾ ਬਹੁਤ ਬੜਾ ਮਸਲਾ ਸੀ, ਹੁਣ ਬਹੁਤ ਸ਼ਾਨਦਾਰ ਤਰੀਕੇ ਨਾਲ ਇਹ ਰੋਡ ਤਿਆਰ ਕਰਵਾਈ ਹੈ। ਘੱਟੋ ਘੱਟ ਪੂਰੇ ਹਲਕੇ ਦੇ ਵਿੱਚ 150 ਤੋਂ ਉੱਤੇ ਟਿਊਬ ਜਿਹੜੇ ਆਪਣਾ ਟਰਾਂਸਫਾਰਮਰ ਨੇ, ਟਰਾਂਸਫਾਰਮਰ ਨੂੰ ਅਪਗ੍ਰੇਡ ਕਰਵਾਇਆ ਇਹਨਾਂ ਨੇ, ਤਾਂ ਕਿ ਹੁਣ ਕਾਫੀ ਹੱਦ ਤੱਕ ਜਿਹੜੀ ਬਿਜਲੀ ਦੀ ਸਮੱਸਿਆ ਹੈ, ਗਰਮੀ 'ਚ ਪਹਿਲਾਂ ਬਹੁਤ ਟਰਾਂਸਫਾਰਮਰ ਮੱਚਣ ਦੀ ਹੈ ਔਰ ਸਮੱਸਿਆ ਆਉਂਦੀ ਸੀ, ਪਿਛਲੇ ਸਾਲ ਤੋਂ ਇਹ ਇੱਕ ਸਮੱਸਿਆ ਬਹੁਤ ਘਟੀ ਹੈ ਤੇ ਹੁਣ ਬਹੁਤ ਹੋਰ ਵੀ ਹੋਰ ਘੱਟ ਜਾਏਗੀ। 100 ਤੋਂ ਵੱਧ ਨਵੇਂ ਟਿਊਬਵੈੱਲਾਂ ਦਾ ਇਹਨਾਂ ਨੇ MLA ਸਾਹਿਬ ਨੇ ਉਦਘਾਟਨ ਕੀਤਾ ਤੇ ਕਾਫੀ ਅੰਦਰ ਦੀਆਂ ਰੋਡ, ਚਾਹੇ ਉਹ ਕਿਸ਼ਨਪੁਰ ਵਾਲੀ ਰੋਡ ਹੋਵੇ, ਚਾਹੇ ਉਹ ਆਪਣਾ ਅੱਗੇ ਅੰਦਰ ਇਹਦੀਆਂ ਆਪਣਾ ਗੁਰਜੀਵਨ ਦੀਆਂ ਰੋਡ ਹੋਣ, ਇਹ ਸਾਰੀਆਂ ਦੇ ਟੈਂਡਰ ਵੀ ਹੋ ਚੁੱਕੇ ਨੇ। ਤਾਂ ਕਾਫੀ ਲੈਵਲ 'ਤੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ, ਪਰ ਕੁਝ ਕੰਮ ਨੇ ਜਿਵੇਂ ਹੁਣ MC ਦੇ ਜਿਹੜੇ ਪ੍ਰਧਾਨ ਨੇ, ਹੁਣ MC ਦੇ ਮਤੇ ਦੇ ਬਿਨਾਂ ਕੰਮ ਨਹੀਂ ਹੋ ਸਕਦੇ, ਜਿਵੇਂ ਉਦੈਵੀਰ ਸਿੰਘ ਢਿੱਲੋਂ ਜੀ ਨੇ, ਉਹਨਾਂ ਦੇ ਆਪਣੇ MC ਨਹੀਂ ਹੈਗੇ ਆਪਣੇ ਸਾਡੇ ਆਮ ਆਦਮੀ ਪਾਰਟੀ ਦੇ, ਤਾਂ ਉਹਦੇ ਕਰਕੇ ਸਾਡੇ ਕੰਮ ਪਾਰਟੀ ਦੇ, ਸ਼ਹਿਰ ਦੇ MC ਦੇ ਤਾਂ ਬਹੁਤ ਕੰਮ ਰੁਕ ਜਾਂਦੇ ਨੇ ਉਹਦਾ ਬਹੁਤ।
ਅੱਛਾ, ਲੋਕਲ ਬਾਡੀਜ਼ ਦੀ ਗੱਲ ਕਰਦੇ ਹਾਂ, ਅਕਸਰ ਕਾਉਂਸਲ ਦੇ ਵਿੱਚ ਮੀਟਿੰਗ ਹੁੰਦੀ ਹੈ ਪਰ ਮੀਟਿੰਗ ਦਾ ਕੋਈ ਨਤੀਜਾ ਨਹੀਂ ਨਿਕਲਦਾ। ਅਕਸਰ ਬਹਿਸ ਤੇ ਹੀ ਮੀਟਿੰਗ ਸ਼ੁਰੂ ਹੁੰਦੀ ਹੈ, ਬਹਿਸ ਤੇ ਹੀ ਖਤਮ ਹੋ ਜਾਂਦੀ ਹੈ। ਔਰ ਲੋਕਲ ਬਾਡੀਜ਼ ਦੇ ਕੰਮ ਜੋ ਨੇ ਉਹ ਇਲੈਕਸ਼ਨ ਦੇ ਨੇੜੇ ਆ ਕੇ ਹੀ ਕਿਉਂ ਪੂਰੇ ਹੁੰਦੇ ਨੇ?
ਇਹਨਾਂ ਦੀ ਜੀ ਇੰਟੈਂਸ਼ਨ ਹੈ ਜੀ, ਇਹ ਇੰਟੈਂਸ਼ਨ ਹੋਵੇ ਤਾਂ ਜੀ ਮੀਟਿੰਗ ਸਿਰੇ ਵੀ ਚੜ੍ਹ ਜੇ, ਮੀਟਿੰਗ ਦੇ ਸਾਰੇ ਕੰਮ ਵੀ ਹੋਣ, ਪਰ ਜਦੋਂ ਇੰਟੈਂਸ਼ਨ ਹੀ ਨਹੀਂ ਹੈਗੀ ਜੀ ਕੰਮ ਕਰਨ ਦੀ ਤਾਂ ਕੰਮ ਕਿਵੇਂ ਹੋਣਗੇ? ਬਹੁਤ ਸਾਰੇ ਕੰਮ ਨੇ ਜਿਹੜੇ ਪੈਂਡਿੰਗ ਪਏ ਨੇ। ਗੱਲ ਉਹਦੀ ਨਹੀਂ, ਇਲੈਕਸ਼ਨ ਦੀ ਗੱਲ ਨਹੀਂ ਹੈਗੀ। ਜਿਹੜੇ ਆ 200 150 200 ਟਰਾਂਸਫਾਰਮਰ ਆਪਣਾ ਅਪਗ੍ਰੇਡ ਹੋਇਆ, ਇਲੈਕਸ਼ਨਾਂ ਦੇ ਟਾਈਮ ਤੇ ਥੋੜ੍ਹੀ ਹੋਇਆ, ਇਹ 2 ਸਾਲ ਦੇ ਵਿੱਚ ਵਿੱਚ ਹੋਇਆ ਜਾਂ 2 ਮਹੀਨੇ 'ਚ ਥੋੜ੍ਹੀ ਹੋਇਆ, ਤੇ 2 ਸਾਲ ਤੋਂ ਇਹ ਕਰਦੇ ਆ ਰਹੇ ਨੇ। ਟਿਊਬਵੈੱਲ ਕੋਈ ਹੁਣੇ ਥੋੜ੍ਹੀ ਹੋਏ ਨੇ, ਟਿਊਬਵੈੱਲ ਤਾਂ ਬਹੁਤ ਪੁਰਾਣੇ ਆਪਣਾ ਲੱਗਦੇ ਆ ਰਹੇ ਨੇ। ਤਾਂ ਇਹ ਤਾਂ ਕਾਊਂਟ ਆਪਾਂ ਤੁਹਾਨੂੰ ਕਰਕੇ ਦੱਸਿਆ ਵੀ ਘੱਟੋ ਘੱਟ 100 125 ਦੇ ਆਸ-ਪਾਸ ਜਿਹੜਾ ਨਵਾਂ ਟਿਊਬਵੈੱਲ ਹੈ ਸਰਕਾਰ ਨੇ ਪਾਸ ਕੀਤਾ, ਤੇ ਕਾਫੀ ਹੋਰ ਨੇ। ਜੇ ਬਾਕੀ ਇਹ ਹੈ ਕਿ MC ਦੇ ਵਿੱਚ ਹੁਣ ਕੰਮ ਕਰਨ ਦੀ ਇੰਟੈਂਸ਼ਨ ਹੋਵੇ ਤਾਂ ਇਹ ਕੰਮ ਹੋਰ ਵੀ ਬਹੁਤ ਚੰਗੇ ਤਰੀਕੇ ਨਾਲ ਹੋ ਸਕਦੇ ਨੇ, ਕਿਉਂਕਿ ਬਜਟ ਬਹੁਤ ਹੈ। ਸਰਕਾਰ ਨੇ ਹੁਣ ਪਿੱਛੇ ਜੇ ਪ੍ਰੋਪਰਟੀ ਟੈਕਸ ਦੇ ਲਈ ਲੋਕਾਂ ਨੂੰ ਰਾਹਤ ਦਿੱਤੀ ਸੀ, ਤਾਂ ਪ੍ਰੋਪਰਟੀ ਟੈਕਸ ਬਹੁਤ ਲੋਕਾਂ ਨੇ ਮਤਲਬ ਜਾ ਕੇ ਜਮ੍ਹਾਂ ਕਰਵਾਇਆ, ਤਾਂ ਇਹਦੇ ਨਾਲ ਵੀ ਸਰਕਾਰ MC ਕੋਲ ਫੰਡ ਦਾ ਇਜ਼ਾਫਾ ਹੋਇਆ, ਪਰ ਉਹ ਫੰਡ ਨੂੰ ਯੂਜ਼ ਕਿੱਥੇ ਕਰ ਰਹੇ ਹੈ, ਇਹ ਲੋਕਾਂ ਨੂੰ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਕਿ ਫੰਡ ਨੂੰ ਯੂਜ਼ ਕਰਨ ਦੇ ਵਿੱਚ ਬਹੁਤ ਵੱਡੀ ਦਿੱਕਤ ਹੈ। ਨਾ ਕੋਈ ਕੰਮ ਕਰਨ ਦੀ ਇੰਟੈਂਸ਼ਨ ਹੈ, ਨਾ ਕੋਈ ਪਲਾਨ ਹੈ, ਨਾ ਕੋਈ ਮਾਸਟਰ ਪਲਾਨ ਹੈ, ਕੁਝ ਨਹੀਂ ਹੈ ਜੀ।
ਸੰਜੀਵ ਜੀ, ਇੱਕ ਹੋਰ ਦੇਖਿਆ ਜਾ ਰਿਹਾ ਕਿ ਜਿਹੜੀ ਇਨਕਰੋਚਮੈਂਟ ਦੀ ਸਮੱਸਿਆ ਤੁਹਾਡੇ ਇੱਥੇ ਹੈਗੀ ਹੈ, ਇਸ ਇਲਾਕੇ 'ਚ ਬਹੁਤ ਜ਼ਿਆਦਾ ਹੈਗੀ ਹੈ, ਤੇ ਪਿਛਲੀ ਵਾਰ ਅਸੀਂ ਇਸੀ ਰੋਡ ਦਾ ਦੇਖਿਆ ਸੀਗਾ ਕਿ ਲੋਕਾਂ ਨੇ ਸਭ ਨੇ ਮਿਲ ਕੇ ਇੱਥੇ ਸਾਰਾ ਰੱਸੀਆਂ ਲਗਾਈਆਂ ਸੀਗੀਆਂ ਤੇ ਰੇੜੀਆਂ ਫੜੀਆਂ ਵਾਲੇ ਨੂੰ ਚੁਕਾਇਆ ਸੀਗਾ।
ਕਿ ਇਹ ਕਿੱਥੋਂ ਵੀਕਨੈਸ, ਮਤਲਬ ਕਿਹਦੀ ਵੀਕਨੈਸ ਹੈ ਇਹ?
ਇਹ ਸਰ ਵੀਕਨੈਸ ਹੈਗੀ ਹੈ, ਇਹ ਬਹੁਤ ਵੱਡਾ ਸ਼ਹਿਰ ਹੈ, ਤੁਹਾਨੂੰ ਵੀ ਪਤਾ 5 ਤੋਂ 6 ਲੱਖ ਦੀ ਆਬਾਦੀ ਦਾ ਸ਼ਹਿਰ ਹੈ। ਇਹਦੇ ਵਿੱਚ 31 ਵਾਰਡ ਨੇ ਤਕਰੀਬਨ, ਬਹੁਤ ਬੜਾ ਸ਼ਹਿਰ ਹੈ, ਤੁਸੀਂ ਇਹ ਆਪਾਂ ਮੰਨਾਂਗੇ ਇਸ ਚੀਜ਼ ਨੂੰ। ਇਹਦੇ 'ਚ ਐਮਸੀ ਦੇ ਵਿੱਚ EMPLOYMENT ਦੀ ਬਹੁਤ ਵੱਡੀ ਕਮੀ ਹੈ। ਇੱਕ ਗੱਡੀ ਹੈ, ਇੱਕ ਟੀਮ ਐਂਕਰੋਚਮੈਂਟ ਦੀ, ਉਹ ਉੱਧਰ ਜਾਂਦੇ ਨੇ ਤਦ ਤੱਕ ਇਹ ਲਗਾ ਲੈਂਦੇ ਨੇ। ਅਸੀਂ ਖੁਦ ਉਰੇ 5-6 RW ਨੇ, ਚਾਹੇ ਉਹ ਪਾਈਨ ਹੋਮ ਦੇ ਪ੍ਰਧਾਨ, ਗੁਰੂ ਨਾਨਕ ਇਨਕਲੇਵ, ਚਾਹੇ ਉਹ ਆਦਰਸ਼ ਇਨਕਲੇਵ, ਚਾਹੇ ਸਾਰਿਆਂ ਨੇ ਮਿਲ ਕੇ ਇਹ ਉਪਰਾਲਾ ਕੀਤਾ ਸੀਗਾ ਕਿ ਅਸੀਂ ਇੱਥੋਂ ਰੇਹੜੀਆਂ ਹਟਵਾਈਏ। ਤਾਂ ਇਹ ਉਪਰਾਲਾ ਕਿਤੇ ਨਾ ਕਿਤੇ 3-4 ਦਿਨ ਇਹ ਉਪਰਾਲਾ ਕਾਮਯਾਬ ਵੀ ਰਿਹਾ।
ਐਮਸੀ ਵੱਡੀ ਹੈ ਕਿ ਜੀ ਸਟੇਟ ਗਵਰਨਮੈਂਟ ਵੱਡੀ ਹੁੰਦੀ ਹੈ ਜੀ?
ਦੇਖੋ, ਹੁੰਦੀ ਤਾਂ ਜੀ ਸਟੇਟ ਗਵਰਨਮੈਂਟ ਵੱਡੀ ਹੈ, ਪਰ ਐਮਸੀ ਦੇ ਅਧਿਕਾਰ ਖੇਤਰ 'ਚ ਵੀ ਕੁਝ ਚੀਜ਼ਾਂ ਆਉਂਦੀਆਂ ਨੇ।
ਨਹੀਂ, ਆਂਦੀਆਂ ਤਾਂ ਹੈ ਜੀ, ਪਰ ਜਿਹੜੀ ਸਮੱਸਿਆਵਾਂ ਹੈ।
ਬਿਲਕੁਲ ਸਮੱਸਿਆਵਾਂ, ਤੁਹਾਡੀ ਗੱਲ ਮੈਂ ਮੰਨਦਾ। ਇੱਥੇ ਇੰਕਰੋਚਮੈਂਟ ਦੀ ਪਹਿਲਾਂ ਉਰੇ ਵੀ ਇੱਕ ਇੰਕਰੋਚਮੈਂਟ ਸੀਗੀ ਜੀ, ਇੱਥੇ ਵੀ ਸਾਡੇ ਬਾਹਰ ਸੀਗੀ, ਤਾਂ ਉਸ ਇੰਕਰੋਚਮੈਂਟ ਨੂੰ ਵੀ ਲੋਕਾਂ ਦੀ ਸਪੋਰਟ ਨਾਲ ਹਟਾਇਆ। ਨਾ ਕੋਈ ਸਟੇਟ ਗਵਰਨਮੈਂਟ ਵੱਡੀ ਹੁੰਦੀ, ਨਾ ਕੋਈ ਐਮਸੀ ਵੱਡੇ ਹੁੰਦੇ, ਲੋਕ ਵੱਡੇ ਹੁੰਦੇ ਨੇ ਜੀ। ਲੋਕਾਂ ਦਾ ਸਮੂਹ ਵੱਡਾ ਹੁੰਦਾ। ਜੇ ਇਕੱਠੇ ਹੋ ਕੇ ਲੋਕ ਕਿਸੇ ਚੀਜ਼ ਨੂੰ ਗਲਤ ਕਹਿ ਰਹੇ ਨੇ ਤਾਂ ਉਹ ਗਲਤ ਹੈ, ਜੇ ਲੋਕ ਸਹੀ ਕਹਿ ਰਹੇ ਨੇ ਤਾਂ ਉਹ ਚੀਜ਼ ਸਹੀ ਹੈ। ਤਾਂ ਲੋਕਾਂ ਦੀ ਸਪੋਰਟ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ। ਕੋਈ ਵੀ ਸਰਕਾਰ, ਕੋਈ ਵੀ ਐਮਸੀ, ਚਾਹੇ ਕੋਈ ਸਟੇਟ ਗਵਰਨਮੈਂਟ, ਚਾਹੇ ਸੈਂਟਰਲ ਗਵਰਨਮੈਂਟ, ਉਹ ਵੱਡੀ ਨਹੀਂ ਹੁੰਦੀ ਜੀ, ਲੋਕ ਵੱਡੇ ਹੁੰਦੇ ਨੇ।
ਲੋਕ ਵੱਡੇ ਹੁੰਦੇ ਆ ਜੀ। 2 ਸਾਲ ਹੋ ਗਏ ਸਰਕਾਰ ਆਈ ਨੂੰ, ਅਸੀਂ ਉਹੀ ਦੇਖਦੇ ਹਾਂ, ਫਾਟਕ ਜਿਹੜਾ ਇੰਨਾ ਵਧੀਆ ਫਲਾਈਓਵਰ ਫਾਟਕ ਤੇ ਬਣ ਗਿਆ, ਉੱਥੇ ਐਂਬੂਲੈਂਸ ਵੀ ਫਸੀ ਹੁੰਦੀ ਹੈ, ਉੱਥੇ ਸਕੂਲ ਦੀਆਂ ਬੱਸਾਂ ਵੀ ਫਸੀਆਂ ਹੁੰਦੀਆਂ ਘੰਟਾ ਘੰਟਾ, ਡੇਢ ਡੇਢ ਘੰਟਾ, ਤੇ ਲੋਕ ਤਾਂ ਉੱਥੇ ਹੀ ਫਸੇ ਹੁੰਦੇ ਨੇ ਨਾ। ਜਿਹੜੇ ਲੋਕ ਵੱਡੇ ਨੇ, ਫਸੇ ਤਾਂ ਉਹੀ ਉੱਥੇ ਨੇ।
ਦੇਖੋ ਜੀ, ਉਹਦੇ ਵਿੱਚ ਵੀ ਐਮਐਲਏ ਸਾਹਿਬ ਨੇ ਪੂਰਾ ਆਪਣਾ ਕਿਹਾ ਹੋਇਆ, ਵਾਅਦਾ ਵੀ ਕਰਿਆ ਹੋਇਆ, ਤੇ ਉਹ ਆਪਣੇ ਕਾਰਜਕਾਲ ਦੇ ਵਿੱਚ ਉਸ ਅੰਡਰਪਾਸ ਨੂੰ ਜ਼ਰੂਰ ਤੋਂ ਜਲਦ ਤੋਂ ਜਲਦ ਉਹਦਾ ਉਦਘਾਟਨ ਕਰਨਗੇ, ਬੜੇ ਜਲਦੀ।
ਅਸੀਂ ਉਮੀਦ ਕਰਦੇ ਹਾਂ ਜੀ ਉਹ ਫਲਾਈਓਵਰ ਜ਼ਰੂਰ ਬਣੇ ਕਿ ਪਰ ਚੱਕਰ ਇਹ ਹੈ ਜੀ ਜਿਹੜਾ
ਬਿਲਕੁਲ ਬਣੇਗਾ ਜੀ। ਦੇਖੋ ਜੀ, ਰੋਡ ਬਣੀ ਹੈ, ਇਹ ਤੁਹਾਨੂੰ ਦੇਖਿਆ ਹੀ ਹੈ ਬਾਹਰ, ਬਹੁਤ ਸ਼ਾਨਦਾਰ ਰੋਡ ਬਣੀ ਹੈ। ਇਹਦੇ ਵੀ ਆਪਣਾ ਡਿਲੇ ਹੋਣ ਦੇ ਬਹੁਤ ਵੱਡੇ ਕਾਰਨ ਨੇ। ਇਹਦੇ ਕਾਰਨ ਦੇ ਵਿੱਚ ਵੀ ਐਮਸੀ ਜਾਂ ਪ੍ਰਸ਼ਾਸਨ ਇਹਦੇ ਵਿੱਚ ਬਹੁਤ ਵੱਡਾ ਜ਼ਿੰਮੇਦਾਰ ਹੈ, ਕਿਉਂਕਿ ਇੱਥੇ ਇੱਕ ਪਾਣੀ ਦੀ ਲਾਈਨ ਹੁੰਦੀ ਸੀ ਜੀ, ਉਹ ਪਾਣੀ ਦੀ ਲਾਈਨ ਇੰਨੀ ਕੁ ਕੱਚੀ ਸੀ ਜੀ, ਉਹ ਇੱਕ ਜਗ੍ਹਾ ਤੋਂ ਆਪਣਾ ਖੋਦਦੇ ਸੀ, ਉਦੋਂ ਟੁੱਟ ਜਾਂਦੀ ਸੀ, ਫਿਰ ਦੂਜੀ ਉਦੋਂ ਠੀਕ ਕਰਦੇ, ਦੂਜੀ ਜਗ੍ਹਾ ਟੁੱਟ ਜਾਂਦੀ।
ਡਾਕਟਰ ਬਲਬੀਰ ਸੰਜੀਵ ਜੀ,
ਐਮਐਲਏ ਸਾਹਿਬ ਨੇ ਕਾਫੀ ਮੁਸ਼ੱਕਤ ਕਰਕੇ ਉਹ ਨਵੀਂ ਪਾਈਪਲਾਈਨ ਪਾਈ ਤਾਂ ਕਿ ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਾ ਆ ਸਕੇ। ਤਾਂ ਅੱਜ ਰੋਡ ਬਹੁਤ ਵਧੀਆ ਸ਼ਾਨਦਾਰ ਬਣ ਕੇ ਤਿਆਰ ਹੈ।
ਸੰਜੀਵ ਜੀ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ doctor Balbir Singh health minister Punjab ਹੈਗੇ ਨੇ, ਠੀਕ ਹੈ ਜੀ, ਸੀਐਸਸੀ ਢਕੋਲੀ ਇਹਦੀ 2 ਸਾਲ 'ਚ ਕੋਈ ਅਪਗ੍ਰੇਡੇਸ਼ਨ ਜਾਂ ਕੋਈ ਉਹ ਕੀਤਾ ਹੀ ਨਹੀਂ ਗਿਆ।
ਬਿਲਕੁਲ ਜੀ, ਬਿਲਕੁਲ। ਉਹਦੇ ਬਾਰੇ ਵੀ ਦੱਸ ਦਿੰਦਾ ਸਰ, ਸੀਐਸਸੀ ਢਕੋਲੀ ਦੇ ਵਿੱਚ ਜਨਰਲ ਫਿਜ਼ੀਸ਼ੀਅਨ ਜਦੋਂ ਦਾ ਇਹ ਬਣਿਆ ਉਹਦਾ ਕੋਈ ਜਨਰਲ ਫਿਜ਼ੀਸ਼ੀਅਨ ਨਹੀਂ ਸੀਗਾ ਜੀ। ਤੁਸੀਂ ਅੱਜ ਜਾ ਕੇ ਦੇਖੋ, ਇਹਦੇ ਵਿੱਚ ਜਨਰਲ ਫਿਜ਼ੀਸ਼ੀਅਨ ਵੀ ਅਵੇਲੇਬਲ ਨੇ ਤੇ ਕਾਫੀ ਹੱਦ ਤੱਕ ਇਹਦੇ ਵਿੱਚ ਬਹੁਤ ਇੰਪਰੂਵਮੈਂਟ ਆ, ਚਾਹੇ ਉਹ ਕੰਸਟਰਕਸ਼ਨ ਨੂੰ ਲੈ ਕੇ।
ਨਹੀਂ, ਆਬਾਦੀ ਦੇ ਹਿਸਾਬ ਨਾਲ ਤਾਂ ਜੀ ਹਾਲੇ ਵੀ ਬਹੁਤ ਅੰਡਰ ਹੈ ਉਹ।
ਆਬਾਦੀ ਦੇ ਹਿਸਾਬ ਨਾਲ ਅੰਡਰ ਹੈਗਾ ਜੀ। ਬਾਕੀ ਇਹਦੇ ਬਾਰੇ ਵੀ ਸਰਕਾਰ ਦੇ ਪਲਾਨ ਹੈਗੇ ਨੇ। ਹੈਲਥ ਮਿਨਿਸਟਰ ਸਾਹਿਬ ਨਾਲ ਸਾਰੇ ਆਪਣਾ ਐਮਐਲਏ ਸਾਹਿਬ ਨੇ ਗੱਲ ਵੀ ਕਰੀ ਸੀ, ਸੀਐਸਸੀ ਢਕੋਲੀ ਨੂੰ ਅਪਗ੍ਰੇਡ ਕਰਨ ਦੀ ਵੀ ਕੋਸ਼ਿਸ਼ ਕਰੀ ਸੀਗੀ ਤੇ ਇਹਦੇ ਉੱਪਰ ਵੀ ਕੰਮ ਚੱਲ ਰਿਹਾ, ਪਰ ਕਾਫੀ ਹੱਦ ਤੱਕ ਇਹਦੇ ਵਿੱਚ ਕਾਫੀ ਸੁਧਾਰ ਵੀ ਹੋਏ ਨੇ। ਚਾਹੇ ਉਹ ਹੁਣ ਇਹਦੇ ਵਿੱਚ ਰੈਨੋਵੇਸ਼ਨ ਵੀ ਕਰਵਾਈ ਹੈ, ਚਾਹੇ ਉਹ ਪੀਰ ਮਛੱਲੇ ਦੇ ਵਿੱਚ ਇਹਦਾ ਬਰਡਨ ਘਟਾਉਣ ਦੇ ਲਈ ਇੱਕ ਪੀਰ ਮਛੱਲੇ ਦੇ ਵਿੱਚ ਚਾਹੇ ਇੱਕ ਮੁਹੱਲਾ ਕਲੀਨਿਕ ਦੇਣਾ ਹੋਵੇ, ਤਾਂ ਕਿ ਜਿਹੜੇ ਛੋਟੇ-ਮੋਟੇ ਇਲਾਜ ਨੇ ਉਹ ਘੱਟੋ ਘੱਟ ਪੀਰ ਮਛੱਲੇ ਹੋ ਜਾਣ। ਉੱਥੇ ਕਾਫੀ ਪੇਸ਼ੈਂਟ ਅੱਜ ਵੀ ਸਕਸੈਸਫੁਲੀ ਆਪਣਾ ਇਲਾਜ ਕਰਵਾ ਕੇ ਜਾਂਦੇ ਨੇ। ਇੱਥੇ ਤੁਸੀਂ ਇੱਕ ਗੱਲ ਦੇਖੋਗੇ, ਇੱਥੇ ਤੁਸੀਂ ਕਦੇ ਵੀ ਜਾ ਕੇ ਦੇਖਿਓ, ਇੱਥੇ ਗਾਇਨੇਕੋਲੋਜਿਸਟ, ਬੱਚਿਆਂ ਦਾ ਡਾਕਟਰ, ਜਨਰਲ ਫਿਜ਼ੀਸ਼ੀਅਨ ਤੇ ਤੁਹਾਡਾ ਆਪਣਾ ਜਿਹੜੇ ਮਾਈਨਰ ਸਰਜਰੀ ਵਾਲੇ ਸਾਰੇ ਡਾਕਟਰ ਇੱਥੇ ਅਵੇਲੇਬਲ ਹੈਗੇ ਨੇ ਜੀ। ਮੈਂ ਤਾਂ ਖੁਦ, ਅਸੀਂ ਖੁਦ ਜੇ ਅਸੀਂ ਆਪਦਾ ਕੋਈ ਬਿਮਾਰੀ ਦਾ ਇਲਾਜ ਛੋਟਾ ਮੋਟਾ ਕਰਾਉਣਾ ਤਾਂ ਖੁਦ ਸਰਕਾਰੀ ਹਸਪਤਾਲ ਦੇ ਵਿੱਚ, CSC ਦੇ ਵਿੱਚ ਜਾਂਦੇ, ਅਸੀਂ ਪ੍ਰਾਈਵੇਟ ਕਨੀ ਮੂੰਹ ਹੀ ਨਹੀਂ ਕਰਦੇ ਹੈਗੇ ਜੀ, ਬਿਲਕੁਲ ਜੀ।
ਠੀਕ ਹੈ ਜੀ। ਸੰਜੀਵ ਜੀ ਨੇ ਜੀ ਇੱਥੇ ਬੜਾ ਇੱਕ ਉਪਰਾਲਾ ਵਧੀਆ ਚੱਕਿਆ ਸੀਗਾ ਇਸੀ ਰੋਡ ਤੇ ਇਨਕਰੋਚਮੈਂਟ ਦਾ। ਬਹੁਤ ਵੱਡੀ ਇਨਕਰੋਚਮੈਂਟ ਹੁੰਦੀ ਸੀ ਇਸ ਰੋਡ ਤੇ, ਜਿੱਥੇ ਟ੍ਰੈਫਿਕ ਸਾਰਾ ਦਿਨ ਫਸਿਆ ਹੀ ਰਹਿੰਦਾ ਸੀਗਾ, ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਕ ਆਪਣਾ ਇੱਥੋਂ ਸਾਰੀ ਰੇੜੀਆਂ ਜਿੰਨੀਆਂ ਹੈਗੀਆਂ, ਸਾਰਾ ਏਰੀਆ ਇਹ ਸਾਫ਼ ਕਰਵਾਇਆ ਸੀਗਾ। ਇਹ ਅਸੀਂ ਕਹਿ ਸਕਦੇ ਹਾਂ ਜੀ ਇਹਨਾਂ ਨੇ ਆਪਣੇ ਐਂਡ ਤੇ ਕਰਾਇਆ ਸੀਗਾ, ਨਾ ਕਿ ਕੋਈ ਪੋਲੀਟੀਕਲ ਐਂਡ ਤੇ।